4% DA ਦੇ ਨਾਲ ਪੰਜਾਬ ਰਾਜ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਸ ਦੀਆਂ ਦੋ ਵੱਡੀਆਂ ਮੰਗਾਂ ਹੋਣਗੀਆਂ ਪੂਰੀਆਂ। ਕੀ ਲੱਗੇਗੀ ਮੋਹਰ? ਸੋਸ਼ਲ ਮੀਡੀਆ ਤੇ ਲਗਾਤਾਰ ਅਜਿਹੀਆਂ ਜਿਹੜੀਆਂ ਖਬਰਾਂ ਨੇ ਵਾਇਰਲ ਹੋ ਰਹੀਆਂ ਨੇ ਕਿ 4% DA ਦੇ ਨਾਲ ਪੰਜਾਬ ਰਾਜ ਦੇ ਮੁਲਾਜ਼ਮਾਂ ਤੇ ਪੈਨਸ਼ਨਰਸ ਦਾ DA 42% ਤੋਂ 46% ਹੋਵੇਗਾ ਤੇ ਦੋ ਵੱਡੀਆਂ ਮੰਗਾਂ ਦੀ ਜਿਹੜੀ ਸਹਿਮਤੀ ਹੈ ਉਹ ਹੋ ਚੁੱਕੀ ਹੈ। ਕੀ ਹੈ ਪੂਰੀ ਅਪਡੇਟ? ਕੀ 2.59 ਪੇ ਸਕੇਲ ਦੇ ਉੱਤੇ ਜਾਂ ਫਿਰ OPS ਦੇ ਉੱਤੇ ਹੋਵੇਗੀ ਕੋਈ ਚਰਚਾ? ਇਸ ਵੀਡੀਓ ਦੇ ਵਿੱਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjab khabarnama ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ, ਬੀਤੇ ਵਰੇ ਦੀ ਤਰ੍ਹਾਂ ਪੰਜਾਬ ਸਰਕਾਰ ਇਸ ਵਾਰ ਵੀ ਦੀਵਾਲੀ ਦੇ ਮੌਕੇ ਤੇ ਪੈਂਡਿੰਗ 13% DA ਦੇ ਵਿੱਚੋਂ 4% DA ਦੀ ਕਿਸ਼ਤ ਜਿਹੜੀ ਹੈ ਉਸ ਨੂੰ ਜਾਰੀ ਕਰਨ ਸੰਬੰਧੀ ਫੈਸਲਾ ਲੈ ਸਕਦੀ ਹੈ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਕਿਹਾ ਗਿਆ ਹੈ ਕਿ ਪੈਂਡਿੰਗ 13% ਜੋ DA ਹੈ ਉਸ ਨੂੰ ਕਿਸ਼ਤਾਂ ਦੇ ਵਿੱਚ ਜਾਰੀ ਕੀਤਾ ਜਾਵੇ। ਸੋ ਉਸ ਦੀ ਜਿਹੜੀ ਇੱਕ ਕਿਸ਼ਤ ਹੈ ਉਸ ਨੂੰ ਜਾਰੀ ਕਰਨ ਸੰਬੰਧੀ ਜਿਹੜਾ ਅਹਿਮ ਫੈਸਲਾ ਲਿਆ ਜਾ ਸਕਦਾ ਹੈ। ਬਾਕੀ ਦੋ ਵੱਡੀਆਂ ਮੰਗਾਂ ਕਹੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚੋਂ ਇੱਕ ਮੰਗ ਇਹ ਹੈ ਕਿ ਲਗਭਗ 1600 ਦੇ ਕਰੀਬ ਜਿਹੜੀਆਂ ਨੌਨ ਗਜ਼ਟਿਡ ਅਸਾਮੀਆਂ ਨੇ ਉਸ ਦੀ ਭਰਤੀ ਨੂੰ ਲੈ ਕੇ ਜਲਦ ਹੀ ਫੈਸਲਾ ਆਵੇਗਾ ਅਤੇ 1500 ਦੇ ਕਰੀਬ ਜਿਹੜੇ ਅਧਿਕਾਰੀ ਨੇ, ਜਿਹੜੇ ਅਧਿਆਪਕ ਨੇ, ਉਹਨਾਂ ਦੀ ਤਰੱਕੀ ਲਈ ਵੀ ਜਲਦ ਹੀ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਸੋ ਇਹ ਜੋ ਖਬਰਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਆ ਰਹੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੀ DA ਦੀ ਕਿਸ਼ਤ ਹੈ 42% ਤੋਂ 46% ਕੀਤੀ ਜਾਂਦੀ ਹੈ, ਕੀ 4% DA ਦਾ ਤੋਹਫਾ ਦਿੱਤਾ ਜਾਂਦਾ ਹੈ? ਇਹ ਜੋ ਖਬਰਾਂ ਨੇ ਸੋਸ਼ਲ ਮੀਡੀਆ ਤੋਂ ਨਿਕਲ ਕੇ ਆ ਰਹੀਆਂ ਨੇ, ਸੋਚਿਆ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਸੋ ਇਸ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।